ਬੋਲੋ, ਬੋਲੋ। ਸੋ ਬਟਾਲਾ ਸ਼ਹਿਰ ਦੀ ਧਰਤੀ ਤੋਂ, ਪਵਿੱਤਰ ਧਰਤੀ ਹੈ ਬਟਾਲਾ ਸ਼ਹਿਰ ਦੀ, ਇੱਥੋਂ ਫੇਰ ਜਿਹੜੀ ਅੱਜ ਚਿੰਤਪੁਰਨੀ ਮਾਤਾ ਦੇ ਦਰਸ਼ਨ ਕਰਾਉਣ ਵਾਸਤੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਸਾਰੇ ਮੈਂਬਰਾਂ ਵੱਲੋਂ ਜਿਹੜੀ ਇਹ ਬੱਸ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਾਰੇ ਮੈਂਬਰ ਜਿਹੜੇ ਖੜੇ ਨੇ ਤੇ ਯਾਤਰਾ ਜਿਹੜੀ ਸ਼ੁਰੂ ਹੋਣ ਲੱਗੀ ਹੈ, ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿੱਥੋਂ ਯਾਤਰਾ ਸ਼ੁਰੂ ਹੋਣੀ ਹੈ ਤਾਂ ਕਿੱਥੇ ਜਾਣੀ ਹੈ ਤੇ ਕਿੱਥੋਂ ਕਿੱਥੋਂ ਹੋ ਕੇ ਨਤਮਸਤਕ ਤੇ ਫੇਰ ਵਾਪਸ ਜਿਹੜੀ ਹੈ ਇੱਥੇ ਯਾਤਰਾ ਬਟਾਲਾ ਪਹੁੰਚਣੀ। ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ? ਸੋ ਨਮਸਕਾਰ ਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਕੀ ਨਾਮ?
ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਇਹ ਪੱਤਰਕਾਰਾਂ ਵੱਲੋਂ ਇੱਕ ਇਹ ਕਾਰਜ ਕੀਤਾ ਗਿਆ ਵਾ ਕਿ ਸੰਗਤ ਨੂੰ ਮਾਤਾ ਚਿੰਤਪੁਰਨੀ ਦਰਬਾਰ ਲੈ ਕੇ ਜਾਇਆ ਜਾਵੇ ਅਤੇ ਇਹਨਾਂ ਨੂੰ ਦਰਸ਼ਨ ਕਰਾਏ ਜਾਣ।
ਜੀ।
ਇਹ ਉਪਰਾਲਾ ਜਿਹੜਾ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਜੀ।
ਜੀ। ਸੋ ਕਿੰਨੇ ਕੁ ਮੈਂਬਰ ਨੇ ਫਿਰ ਤੁਹਾਡੇ ਨਾਲ?
ਅਸੀਂ ਚੱਲੇ ਜੀ, 60 ਮੈਂਬਰ ਚੱਲੇ ਜੀ।
ਜੀ। ਸੋ ਫਿਰ ਲੰਗਰ ਪ੍ਰਸ਼ਾਦੇ ਦਾ ਕਿੱਦਾਂ ਦਾ ਮਾਹੌਲ?
ਸਾਰਾ ਅਰੇਂਜਮੈਂਟ ਜੀ ਸਾਡੇ ਵੱਲੋਂ ਜੀ।
ਸਾਰਾ।
ਇਹ ਉਤਸ਼ਾਹ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਉਤਸ਼ਾਹ ਮਾਤਾ ਰਾਣੀ ਦੇ ਦਰਬਾਰ ਜਾਣ ਵਾਸਤੇ।
ਜੀ।
ਇਹ ਸੰਗਤ ਸਗੋਂ ਜਿੰਨੇ ਆਪਾਂ 60 ਮੈਂਬਰ ਕੀਤੇ ਵੱਧ ਹੋ ਗਏ ਨੇ।
ਜੀ।
ਅਸੀਂ ਉਹਨਾਂ ਨੂੰ ਐਡਜਸਟ ਕਰਨ ਲੱਗੇ ਨਾਲ।
ਜੀ।
ਭਾਈਚਾਰੇ ਦੇ ਵਿੱਚ ਵੀ ਇੱਕ ਸਹਿਣਸ਼ੀਲਤਾ ਦੀ ਭਾਵਨਾ ਹੈ, ਇੱਕ ਏਕੇ ਦੀ ਭਾਵਨਾ ਹੈ ਔਰ ਇਹ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਐਸੀ ਯਾਤਰਾ ਨੂੰ ਸਫਲ ਬਣਾਈਏ ਤੇ ਐਸੇ ਤਰ੍ਹਾਂ ਹਰ ਮਹੀਨੇ ਯਾਤਰਾ ਲੈ ਕੇ ਜਾਂਦੇ ਰਹੀਏ ਔਰ ਸ਼ਰਧਾਲੂ ਦਰਸ਼ਨ ਕਰਦੇ ਰਹੀਏ।
ਸੋ 60 ਸਵਾਰੀਆਂ ਹੋਈਆਂ, ਅਗਲੀ ਵਾਰ ਲੱਗਦਾ ਨਹੀਂ ਕਿ ਤੁਹਾਡੀ ਯਾਤਰਾ ਜਿਹੜੀ ਵਧੇਗੀ?
ਜਿਵੇਂ ਸਾਡੇ ਤੁਲੀ ਜੀ ਨੇ ਕਿਹਾ ਕਿ ਮੈਨੂੰ ਆਸ ਨਹੀਂ, ਪੂਰੀ ਆਸ ਹੈ ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਸਾਨੂੰ ਦੋ ਦੀ ਜਗ੍ਹਾ ਤਿੰਨ ਬੱਸਾਂ ਦੀ ਜ਼ਰੂਰਤ ਪਏਗੀ ਜੀ। ਮੈਂ ਬਸ ਇਸ ਤੋਂ ਹੀ, ਇਸ ਤੋਂ ਬਾਅਦ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇੱਥੇ ਹੀ ਆਪਣਾ ਜੈ ਮਾਤਾ ਦੀ ਕਰਨਾ ਹੈ ਸਭ।
ਸੋ ਹੋਰ ਵੀ ਮੈਂਬਰ ਉੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ। ਸੋ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕੀ ਨਾਮ ਜੀ?
ਮੇਰਾ ਨਾਮ ਭਾਰਤ ਅਗਰਵਾਲ, ਐਡਵੋਕੇਟ, ਬਟਾਲਾ।
ਪਰ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਨੂੰ ਅੱਜ ਫਿਰ ਇੱਥੇ ਸੱਦਿਆ ਗਿਆ ਹੈ, ਸ਼ੁਰੂਆਤ ਹੋਣ ਜਾ ਰਹੀ ਹੈ ਬਟਾਲੇ ਤੋਂ ਚਿੰਤਪੁਰਨੀ ਦੇ ਦਰਸ਼ਨ ਵਾਸਤੇ ਯਾਤਰੀਆਂ ਦੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਬੜਾ ਸੁਭਾਗਾਂ ਵਾਲਾ ਦਿਨ ਹੈ ਜਿਹੜੀ ਕਿ ਅੱਜ ਚੰਡੀਗੜ੍ਹ ਪੰਜਾਬ ਜਨਰਲ ਐਸੋਸੀਏਸ਼ਨ ਨੇ ਉਪਰਾਲਾ ਕੀਤਾ ਹੈ। ਪਹਿਲੀ ਬੱਸ ਯਾਤਰਾ ਮਾਤਾ ਚਿੰਤਪੁਰਨੀ ਜੀ ਨੂੰ ਜਾ ਰਹੀ ਹੈ। ਇਸ ਵਿੱਚ ਪੂਰੀ ਸਮੁੱਚੀ ਟੀਮ ਨੂੰ, ਚੰਡੀਗੜ੍ਹ ਪੰਜਾਬ ਜਨਰਲ ਐਸੋਸੀਏਸ਼ਨ ਪੂਰੀ ਟੀਮ ਨੂੰ ਬਹੁਤ ਵਧਾਈ ਦਿੰਦਾ ਵਾਂ ਅਤੇ ਇਹਨਾਂ ਨੇ ਜਿਹੜੀ ਅੱਜ ਮਿਸਾਲ ਕਾਇਮ ਕੀਤੀ ਬਟਾਲੇ 'ਚ, ਇਹ ਐਸੋਸੀਏਸ਼ਨ, ਜਨਰਲ ਐਸੋਸੀਏਸ਼ਨ ਜਿਹੜੀ ਹੈਗੀ ਜਰਨਲਿਜ਼ਮ ਦੀ, ਬੜਾ ਉਪਰਾਲਾ ਕਰਦੇ ਪਏ ਹੈ। ਇਹਨਾਂ ਨੇ ਸਭ ਨੂੰ ਇੱਕ ਸੁਨੇਹਾ ਲਗਾਇਆ ਵਾ ਕਿ ਆਓ ਸਾਰੇ ਭਾਈਚਾਰਾ ਮਿਲ ਕੇ ਆਪਾਂ ਇਹ ਇਹੋ ਜਿਹੇ ਉਪਰਾਲੇ ਕਰਦੇ ਰਹੀਏ, ਜਿਹਦੇ ਨਾਲ ਇੱਕ ਚੰਗੀ ਦਿਸ਼ਾ ਵੱਲ ਸਾਡਾ ਸਮਾਜ ਜਾਵੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਪੱਤਰਕਾਰ ਭਾਈਚਾਰਾ ਵੱਲੋਂ ਜਿਹੜਾ ਹੈ ਬੜਾ ਵਧੀਆ ਉਪਰਾਲਾ ਕੀਤਾ ਗਿਆ ਕਿ ਬਟਾਲਾ ਸ਼ਹਿਰ ਤੋਂ ਜਿਹੜੀ ਹੈ ਯਾਤਰਾ ਚਿੰਤਪੁਰਨੀ ਧਾਮ ਦੇ ਉੱਤੇ ਜਾਏਗੀ, ਉੱਥੋਂ ਨਤਮਸਤਕ ਹੋ ਕੇ ਤਾਂ ਜਿਹੜੀ ਹੈ ਫਿਰ ਵਾਪਸੀ ਇੱਥੇ ਬਟਾਲੇ ਆਏਗੀ। ਸੋ ਖਾਣ ਪੀਣ ਦਾ ਵੀ ਬੜਾ ਵਧੀਆ, ਲੰਗਰ ਭੰਡਾਰੇ ਦਾ ਵੀ ਜਿਹੜਾ ਪ੍ਰੋਗਰਾਮ ਕੀਤਾ ਗਿਆ ਮੈਂਬਰਾਂ ਵੱਲੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਮਾਤਾ ਰਾਣੀ ਦੇ ਭਗਤ ਨੇ ਉੱਥੋਂ ਤੱਕ ਜਿਹੜੀ ਹੈ ਵੀਡੀਓ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।